C4 Channel ਨਾਮਕ ਨੈਟਵਰਕਿੰਗ ਪ੍ਰੋਜੈਕਟ ਵੱਲੋਂ ਡਿਜੀਟਲ ਤਕਨੀਕ ਤੇ ਕੰਮ ਕਰਨ ਦੇ ਨਾਲ-ਨਾਲ ਸਮਾਜ ਸੇਵੀ ਕਾਰਜਾਂ ਦੀ ਸ਼ੁਰੂ ਕੀਤੀ ਗਈ ਲੜੀ ਦੇ ਤਹਿਤ ਹੀ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਬੜਬਾ 'ਚ ਟੀਮ ਮੁਖੀ ਗੁਰਪ੍ਰੀਤ ਕੌਰ ਦੀ ਅਗਵਾਈ 'ਚ ਇੱਕ ਚੈਰਿਟੀ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਰਪੰਚ ਅਵਤਾਰ ਸਿੰਘ ਕੂਨਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਗੱਲ ਕਰਦਿਆਂ ਮੈਡਮ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਸਾਡਾ ਇਹ ਪ੍ਰੋਜੈਕਟ ਅਮਰੀਕਾ ਤੋਂ ਬੀਤੇ ਕਈ ਸਾਲਾਂ ਤੋਂ ਚਲਾਇਆ ਜਾ ਰਿਹਾ ਹੈ, ਜਿਸ ਦਾ ਮੁੱਖ ਮਕਸਦ ਘਰ ਬੈਠੇ ਬੇਰੁਜ਼ਗਾਰ ਨੌਜਵਾਨ ਮਰਦ ਜਾਂ ਔਰਤਾਂ ਨੂੰ ਡਿਜੀਟਲ ਤਕਨੀਕ ਨਾਲ ਜੋੜ ਕੇ ਰੁਜ਼ਗਾਰ ਮੁਹੱਈਆ ਕਰਵਾਉਣਾ ਹੈ। ਇਸ ਨਾਲ ਜੁੜ ਕੇ ਬਹੁਤ ਸਾਰੇ ਨੌਜਵਾਨ ਆਪਣੀ ਵਧੀਆ ਆਮਦਨੀ ਵੀ ਪ੍ਰਾਪਤ ਕਰ ਰਹੇ ਹਨ। ਇਸ ਮੌਕੇ ਉਹਨਾਂ ਨੇ ਇਸ ਚੈਰਿਟੀ ਸ਼ੋਅ ਦੌਰਾਨ 150 ਤੋਂ ਵੱਧ ਸਕੂਲ ਦੇ ਵਿਦਿਆਰਥੀਆਂ ਨੂੰ ਕਾਪੀਆਂ, ਪੈਨ, ਪੈਨਸਲਾਂ, ਸਕੂਲ ਬੈਗ, ਖੇਡਾਂ ਦਾ ਸਮਾਨ ਦੇਣ ਤੋਂ ਇਲਾਵਾ ਹੋਰ ਖਾਣ ਪੀਣ ਦੀਆਂ ਚੀਜ਼ਾਂ ਪ੍ਰਦਾਨ ਕੀਤੀਆਂ। ਇਸ ਮੌਕੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ ਸਰਪੰਚ ਅਵਤਾਰ ਸਿੰਘ ਕੂਨਰ ਅਤੇ ਸਕੂਲ ਦੇ ਇੰਚਾਰਜ ਨੇ ਸੰਸਥਾ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਜ਼ੋਰਦਾਰ ਸ਼ਲਾਘਾ ਕਰਦਿਆਂ ਕਿਹਾ ਕਿ ਇਹਨਾਂ ਵੱਲੋਂ ਜੋ ਵਿਦਿਆਰਥੀਆਂ ਲਈ ਇਹ ਕਦਮ ਚੁੱਕੇ ਜਾ ਰਹੇ ਹਨ, ਇਹ ਬਹੁਤ ਹੀ ਪ੍ਰਸ਼ੰਸਾਯੋਗ ਕਦਮ ਹਨ ਅਤੇ ਭਵਿੱਖ 'ਚ ਵੀ ਇਹੋ ਜਿਹੀ ਕੜੀ ਜਾਰੀ ਰਹਿਣੀ ਚਾਹੀਦੀ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਬਸ ਮੈਂ 10 ਮਿੰਟ ਲੱਗਣੇ। ਤੁਸੀਂ ਕਿੱਥੇ ਪਹੁੰਚੇ? ਬਸ 10 ਮਿੰਟ ਮੈਂ ਲੁਧਿਆਣਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਬੜਵਾ ਵਿਖੇ ਸਰਕਾਰੀ ਪ੍ਰਾਇਮਰੀ ਹਾਈ ਸਕੂਲ ਬੜਵਾ ਤੇ ਸਰਕਾਰੀ ਹਾਈ ਸਕੂਲ ਬੜਵਾ ਦੇ ਕੁਝ ਬੱਚੇ ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਜੋ ਇਵੈਂਟਸ ਕੀਤਾ ਸੀਗਾ C4 film globalisation company ਵੱਲੋਂ, ਉਹਨਾਂ ਨੇ ਚੈਰਿਟੀ ਦੇ ਵਿੱਚ ਸਾਡੇ ਸਕੂਲ ਦੇ ਬੱਚਿਆਂ ਨੂੰ ਸਕੂਲ ਬੈਗ, ਬੁੱਕਸ, ਪੈਨਜ਼, ਖਾਣ ਦੀ ਸਮੱਗਰੀ ਉਹ ਇੱਥੇ ਸਾਨੂੰ ਉਪਲਬਧ ਕਰਾਈ ਹੈ ਸਾਡੇ ਸਕੂਲ ਦੇ ਬੱਚਿਆਂ ਨੂੰ। ਸੋ ਅਸੀਂ ਉਸ C4 film company ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਬੜਵਾ ਨੂੰ ਚੂਜ਼ ਕੀਤਾ ਤੇ ਇੱਥੇ ਬੱਚਿਆਂ ਦੀ ਮਾਲੀ ਮਦਦ ਕੀਤੀ ਹੈ। ਸੋ ਅਸੀਂ ਪਿੰਡ ਵੱਲੋਂ, ਬੜਵਾ ਮੈਂ ਸਰਪੰਚ ਹੋਣ ਨਾਤੇ ਪਿੰਡ ਵਾਸੀਆਂ ਵੱਲੋਂ C4 film ਪ੍ਰੋਡਕਸ਼ਨ ਕੰਪਨੀ ਦਾ ਤੇ ਸਮੂਹ ਸਕੂਲ ਸਟਾਫ, ਟੀਚਰ, ਬੱਚਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
C4 company ਵੱਲੋਂ ਸਾਡੇ ਸਕੂਲ ਵਿੱਚ ਵਿਸ਼ੇਸ਼ ਤੌਰ ਤੇ ਬੱਚਿਆਂ ਵਾਸਤੇ ਬੈਗ, ਕਾਪੀਆਂ, ਪੈਨਸਲਾਂ ਅਤੇ ਹੋਰ ਸਟੇਸ਼ਨਰੀ ਦਾ ਸਮਾਨ ਜਿਹੜਾ ਹੈ ਉਹ ਦਿੱਤਾ ਗਿਆ। ਅਸੀਂ C4 company ਵੱਲੋਂ ਜੋ ਇਹਨਾਂ ਦੇ ਟੀਮ ਮੈਂਬਰ ਆਏ ਸਨ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਬੜਵਾ ਨੂੰ ਜਿਹੜੇ ਹੈ ਇਹ ਸਾਰਾ ਸਾਡੇ ਬੱਚਿਆਂ ਨੂੰ ਸਮਾਨ ਜਿਹੜਾ ਪ੍ਰੋਵਾਈਡ ਕਰਵਾਇਆ। ਮੈਂ ਆਪਣੇ ਵੱਲੋਂ, ਸਾਡੇ ਸਕੂਲ ਦੇ ਹੈੱਡ ਟੀਚਰ ਸ਼੍ਰੀ ਜਗੀਰ ਸਿੰਘ ਵੱਲੋਂ ਜੀ ਤੇ ਆਪਣੇ ਸਟਾਫ ਦੇ ਸਾਰੇ ਮੈਂਬਰਾਂ ਵੱਲੋਂ ਇਹਨਾਂ ਦੀ ਟੀਮ ਦਾ, C4 company ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਬੜਵਾ ਵਿਖੇ C4 company ਵੱਲੋਂ ਚੈਰਿਟੀ ਇਵੈਂਟ ਕਰਨ ਲਈ ਆਏ ਸੀ। ਬੱਚਿਆਂ ਨੂੰ ਸਮਾਨ ਵੰਡਿਆ ਗਿਆ, ਬੈਗ, ਸਕੂਲ ਬੈਗ, ਕਾਪੀਆਂ, ਪੈਨ, ਸਟੇਸ਼ਨਰੀ ਦਾ ਸਮਾਨ ਤੇ ਖੇਡਾਂ ਦਾ ਸਮਾਨ ਵੰਡਿਆ ਗਿਆ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਨੂੰ ਕੰਪਨੀ ਵਿੱਚ ਕੰਮ ਕਰਕੇ ਜੋ ਇਹ ਚੈਰਿਟੀ ਇਵੈਂਟ ਲਈ ਜੋ ਬੱਚਿਆਂ ਲਈ ਫੰਡ ਦਿੱਤਾ ਜਾਂਦਾ ਹੈ, ਇਹਦੇ ਲਈ ਅਸੀਂ ਆਪਣੀ ਕੰਪਨੀ C4 company ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।